ਕਈ ਸਿੰਗਰ ਤੁਸੀਂ ਦੇਖੇ ਹੋਣਗੇ, ਪੰਜਾਬੀ ਸਿੰਗਰ ਜਾਂ ਹੋਰ ਵੀ ਕਈ ਬੰਦੇ ਜਿਹੜੇ ਗਾਇਕੀ ਖੇਤਰ ਨਾਲ, ਉਹਨਾਂ ਨੂੰ ਬਹੁਤੀ ਸਰਗਮ ਆਉਂਦੀ ਨਹੀਂ ਹੁੰਦੀ, ਪਰ ਉਹ ਪ੍ਰਟੈਂਡ ਕਰਦੇ ਵੀ ਸਾਨੂੰ ਆਉਂਦੀ ਹੈ।
ਹਾਂ। ਹੂੰ। ਹਾਂ।
ਉਹ ਜੇ ਉਹ ਮਸ਼ਹੂਰ ਹੈ ਬੰਦਾ ਤਾਂ ਲੋਕਾਂ ਨੇ ਉਦਾਂ ਹੀ ਮੰਨ ਲੈਣੀ ਹੈ, ਉਹ ਗਲਤ ਰਿਪਰੈਜ਼ੈਂਟੇਸ਼ਨ ਹੀ ਚੱਲ ਜਾਣੀ ਹੈ। ਉਹ ਅਸੀਂ ਜਿੰਨਾ ਮਰਜ਼ੀ ਫਿਰ ਭਾਈ ਸਾਹਿਬ ਵੀ ਰੌਲਾ ਪਾਈ ਜਾਣ, ਮੈਂ ਵੀ ਪਾਈ ਜਾਣਾ
ਹੁਣ
ਹੂੰ।
ਵੀ ਨਹੀਂ ਸਾ ਨੂੰ ਰੇ ਕਿਹਾ, ਰੇ ਨੂੰ ਸ- ਨੀ ਕਹਿ ਤਾ।
ਨਹੀਂ, ਮੈਂ ਆਪਣੀ ਤੁਹਾਨੂੰ ਗੱਲ ਦੱਸਦਾ ਹਾਂ।
ਹੂੰ।
ਅਸੀਂ ਹੁਣ ਜਿਹੜੇ ਗੀਤ ਗਾਏ ਆ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਤੋਂ ਜਿਹੜੇ ਗੀਤ ਗਾਏ, ਜਿਨ੍ਹਾਂ ਨੂੰ ਬਾਣੀ, ਜਿਹੜੇ ਬਾਣੀ ਨਹੀਂ ਪੜ੍ਹਦੇ, ਸਾਨੂੰ ਇਹੀ ਕਹਿੰਦੇ, ਭਾਈ ਸਾਹਿਬ ਉਹ ਸ਼ਬਦ ਸੁਣਾਓ, ਵਾਟਾਂ ਲੰਮੀ ਰਸਤਾ ਪੜ੍ਹ ਲਓ।
ਹਾਂ, ਉਹ ਸ਼ਬਦ ਹੀ ਕਹਿੰਦੇ।
ਹਾਂ, ਜਦ ਕਿ ਉਹ ਸ਼ਬਦ
ਕਿਉਂਕਿ ਮੈਂ ਗਾ
ਆਪਾਂ ਜਦੋਂ ਗੁ-
ਨਹੀਂ ਹੈ।
ਰਿਹਾ ਨਾ, ਕੀਰਤਨੀਆ ਗਾ ਰਿਹਾ।
ਆਪਾਂ ਜਦੋਂ ਜਦੋਂ ਗੁਰੂ ਮਾਨਿਓ ਗ੍ਰੰਥ ਕੀ- ਕੀਤਾ ਸੀ, ਉਦੋਂ ਵੀ ਲੋਕੀ ਇਹੀ ਕਹਿੰਦੇ ਉਹ ਸ਼ਬਦ ਸੁਣਾਓ।
ਹਾਂ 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 ਹਾਂ। ਉਹ ਸ਼ਬਦ ਸੁਣਾਓ।
ਹੁਣ ਵੀ ਮੈਨੂੰ ਕੋਈ ਲੋਕ ਲੰਡਨ ਏਅਰਪੋਰਟ ਤੇ ਮਿਲੇ, ਉਹ ਕਹਿੰਦੇ ਤੁਹਾਡਾ ਸ਼ਬਦ ਬੜਾ ਵਧੀਆ ਸੀ।
ਹਾਂ
ਫਿਰ ਮੈਨੂੰ ਲੱਗਿਆ ਟਾਈਮ ਘੱਟ ਹੈ, ਨਹੀਂ ਤੇ ਮੈਂ ਇਹਨਾਂ ਨੂੰ ਸਾਰੇ ਟੱਬਰ ਨੂੰ ਸਮਝਾ ਦਾਂ ਵੀ ਉਹ ਸ਼ਬਦ ਨਹੀਂ ਹੈ, ਉਹ ਗੀਤ ਹੈ।
ਹਾਂ, ਉਹ ਉਹ ਹਾਂ, ਉਹ ਉਹ ਗੀਤ ਸੀਗਾ ਤੁਹਾਡਾ, ਹਨਾ?
ਹਾਂ ਜੀ।
ਉਹ ਇਸ ਕਰਕੇ ਕਿਉਂਕਿ ਉਹਦੇ ਵਿੱਚ ਸ਼ਬਦ ਆਇਆ ਗੁਰੂ ਮਾਨਿਓ ਗ੍ਰੰਥ, ਉਹ ਰੋਜ਼ ਗੁਰੂ ਮਾਨਿਓ, ਉਹਨਾਂ ਨੂੰ ਹੀ ਲੱਗਦਾ ਵੀ ਇਹ ਸ਼ਬਦ ਹੀ ਗਾਇਆ।
ਗੁਰੂ ਮਾਨਿਓ ਗ੍ਰੰਥ। ਹੂੰ
ਸੋ ਇਸ ਕਰਕੇ ਜਦੋਂ ਕੀਰਤਨੀ ਆ, ਮੈਂ ਕੀਰਤਨੀ ਆ, ਮੈਂ ਜਦੋਂ ਗੀਤ ਗਾਵਾਂਗੇ ਤਾਂ ਜਿਹੜਾ ਬਾਣੀ ਨਹੀਂ ਪੜ੍ਹਦਾ,
ਹੂੰ।
ਹੂੰ।
ਜਿਹਨੂੰ ਨਿਰਣਾ ਨਹੀਂ ਹੁੰਦਾ ਕਿ ਬਾਣੀ ਅਲੱਗ ਹੈ, ਗੀਤ ਅਲੱਗ ਹੈ, ਉਹ ਤਾਂ ਇਹੀ ਸਮਝੇਗਾ ਵੀ ਭਾਈ ਹਰਜਿੰਦਰ ਸਿੰਘ ਨੇ ਗਾਇਆ, ਇਹ ਸ਼ਬਦ ਹੀ ਹੈ।
ਹੂੰ, ਇਹ ਸ਼ਬਦ ਕਿ ਲੋਕ, ਹਾਂ, ਲੋਕ ਉਨੀ ਰਿਸਰਚ ਨਹੀਂ ਕਰਨਾ ਚਾਹੁੰਦੇ ਨਾ, ਨਾ ਕਰਦੇ ਵੀ ਨਹੀਂ ਹੈ।
ਰੌਲਾ ਇਸ ਗੱਲ ਦਾ। ਨਹੀਂ ਨਹੀਂ, ਹਾਂ, ਕਰਦੇ ਵੀ ਨਹੀਂ ਹੈ।
ਹਾਂਜੀ।